ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Sacha Dasvandh Youth Club Leel ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ manukhta_di_sewa sab ton_waddi sewa ਪਿੰਡ ਹਸਨਪੁਰ, ਜਿੱਥੇ ਬਾਈ ਗੁਰਪ੍ਰੀਤ ਸਿੰਘ ਜੋ ਰੱਬੀ ਰੂਹ, ਜਿਨ੍ਹਾਂ ਨੇ ਦਵਾਈਆਂ ਦੇ ਲੰਗਰ ਲਾਏ ਹੋਏ ਨੇ ਤੇ ਅੱਖਾਂ ਦਾ ਚੈੱਕਅਪ ਚੱਲ ਰਿਹਾ ਵਾ। ਤੇ ਆਪਾਂ ਕਹਿੰਦੇ ਆ ਨਾ, ਨਾਨਕ ਦੁਖੀਆ ਸਭ ਸੰਸਾਰ, ਤੇ ਇੱਕ ਵਾਰੀ ਇੱਥੇ ਆ ਕੇ ਤੁਸੀਂ ਦੇਖੋ ਵੀ ਦੁਨੀਆ ਕਿੰਨੀ ਦੁਖੀ ਤੋਂ ਦੁਖੀ ਪਈ ਆ। ਤੇ ਆਪਾਂ ਸਾਰਿਆਂ ਨੂੰ ਅਰਦਾਸ ਬੇਨਤੀ ਵਾਹਿਗੁਰੂ ਅੱਗੇ ਇਹੀ ਕਰਨੀ ਚਾਹੀਦੀ ਆ ਵੀ ਜਿਹੜਾ ਸਮਾਂ ਉਹਦੇ ਭਾਣੇ 'ਚ ਨਿਕਲ ਜੇ ਹਨਾ, ਉਹੀ ਚੰਗਾ ਵਾ। ਤੇ ਹੁਣ ਤੁਸੀਂ ਬਾਹਰ ਦੇਖੋ ਜੇ ਵੀ ਲਾਈਨਾਂ ਲੱਗੀਆਂ ਨੇ ਕਿੰਨੀਆਂ, ਠੀਕ ਆ। ਆ ਜਾਓ ਵੀਰੇ, ਆ ਜਾਓ। ਇਹ ਵੀਰੇ ਜਿਹੜਾ ਅੱਖਾਂ ਦਾ ਚੈੱਕਅਪ ਚੱਲ ਰਿਹਾ, ਹੁਣ ਬਾਈ ਨੇ ਵੀ ਦੱਸਿਆ ਵਾ ਵੀ ਹਰ ਜਿਹੜਾ ਕੈਂਪ ਦੇ ਉੱਤੇ ਅੱਖਾਂ ਦਾ ਚੈੱਕਅਪ ਚੱਲਿਆ ਕਰੇਗਾ। ਉਸ ਤੋਂ ਬਾਅਦ ਸੋਲਾਂ ਦਸੰਬਰ ਨੂੰ ਹਨਾ, ਜਿਹੜੇ ਹੁਣ ਅੱਜ ਚੈੱਕਅਪ ਚੱਲ ਰਹੇ ਨੇ, ਸੋਲਾਂ ਦਸੰਬਰ ਨੂੰ ਉਹਨਾਂ ਦੇ ਫਿਰ ਅੱਖਾਂ ਦੇ ਜਿਹੜੇ ਆਪਰੇਸ਼ਨ ਹੋਣੇ ਆ ਜਿਹੜੇ ਭਰਾਵਾਂ ਦੇ ਹਨਾ, ਉਹ ਆਪਰੇਸ਼ਨ ਵੀ ਕੀਤੇ ਜਾਣਗੇ। ਤਾਂ ਸਾਰਿਆਂ ਨੂੰ ਬੇਨਤੀ ਆ ਵੀਰੇ, ਜਿਹੜੇ ਭਰਾਵਾਂ ਨੂੰ ਕਿਸੇ ਨੂੰ ਅੱਖਾਂ ਦੇ, ਬਜ਼ੁਰਗ, ਮਾਤਾ, ਭੈਣ ਹਨਾ, ਜਿਨ੍ਹਾਂ ਨੂੰ ਵੀ ਕੋਈ ਅੱਖਾਂ ਦੀ ਪ੍ਰੋਬਲਮ ਆ, ਤਾਂ ਉਹ ਹਰ ਕੈਂਪ ਤੇ ਇਹ ਚੈੱਕਅਪ ਹੋਇਆ ਕਰਨਗੇ ਤੇ ਆਪਰੇਸ਼ਨ ਵੀ ਹੋਇਆ ਕਰਨਗੇ। ਇਸ ਚੀਜ਼ ਦਾ ਜਿਹੜਾ ਲਾਹਾ ਜ਼ਰੂਰ ਲਓ ਤੁਸੀਂ ਹਨਾ। ਆਜੋ ਵੀਰੇ, ਅੱਗੇ ਆਜੋ ਮਾੜਾ ਜਿਹਾ। ਇਹ ਤੁਸੀਂ ਦੇਖ ਸਕਦੇ ਹੋ ਵੀਰੇ ਹਨਾ, ਨਾਲ ਚਾਹ ਦੇ ਲੰਗਰ ਵੀ ਚੱਲ ਰਹੇ ਨੇ। ਭਰਾ ਜਿਹੜੇ ਸੇਵਾਦਾਰ ਨੇ ਆਪਣੇ ਹਨਾ, ਸੇਵਾ ਨਿਭਾਈ ਜਾਂਦੇ ਆ ਨਾਲ ਦੀ ਨਾਲ। ਤੇ
ਚਾਲੀ ਸੌ ਚੌਂਤੀ ਨੰਬਰ ਗੁਰਦਾਸ ਸਿੰਘ ਵੀਰੇ, ਇਕਵੰਜਾ ਨਹੀਂ ਬੋਲਿਆ ਹੈਗਾ ਅਜੇ, ਵੇਟ ਕਰ ਲਓ।
ਜੇ ਤੁਸੀਂ ਵੀਰੇ ਇੱਧਰ ਨਿਗਾਹ ਮਾਰੋ ਹਨਾ, ਇਹ ਜਿਹੜੇ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦੇ ਵਾਸਤੇ ਜਿਹੜੇ ਵਿਚਾਰੇ ਮਰੀਜ਼ ਨੇ ਹਨਾ, ਡੇਲੀ ਦਵਾਈਆਂ ਵਾਸਤੇ ਇੱਥੇ ਪੰਦਰਾਂ ਦਿਨਾਂ ਬਾਅਦ ਜਿਹੜੇ ਚੈੱਕਅਪ ਹੁੰਦੇ ਆ ਤੇ ਦਵਾਈਆਂ ਦੇ ਲੰਗਰ ਲੱਗਦੇ ਨੇ।
ਜਿਹਦਾ ਨਾਮ ਬੋਲਦਾ ਟੋਕਨ ਨੰਬਰ ਉਹੀ ਆਵੇ। ਚੌਂਤੀ ਨੰਬਰ ਆ ਜਾਓ, ਅੱਗੇ ਆ ਜਾਓ, ਰਸਤਾ ਦਿਆ ਕਰੋ। ਨਿਸ਼ਾਨ ਵੀਰ ਇਕਤਾਲੀ ਸੌ ਉਨੱਤੀ ਨੰਬਰ, ਆ ਚੌਂਤੀ ਵੜਦਾ ਪਿਆ।
ਤੇ ਇਸ ਤੋਂ ਪਰਲੇ ਪਾਸੇ ਸਾਹਮਣੇ ਜਿਹੜਾ ਬੋਰਡ ਲੱਗਿਆ ਹਨਾ, ਉੱਥੇ ਖੂਨ ਦਾ ਜਿਹੜਾ ਖੂਨਦਾਨ ਦੇ ਕੈਂਪ ਵੀ ਲਾਏ ਜਾਂਦੇ ਆ।
ਨਿਸ਼ਾਨ ਵੀਰ ਇਕਤਾਲੀ ਸੌ ਉਨੱਤੀ, ਰੂਬੀ ਇਕਤਾਲੀ ਸੌ ਚਾਰ ਨੰਬਰ,
ਹਰ ਪੰਦਰਾਂ ਦਿਨਾਂ ਬਾਅਦ ਇਹ ਜਿਹੜੀ ਸੇਵਾ ਲਗਾਤਾਰ ਚੱਲਦੀ ਰਹਿੰਦੀ ਆ।
ਪੂਰਾ ਇਕਤਾਲੀ ਸੌ ਨੰਬਰ ਨੰਬਰ ਹੈਗਾ ਰੀਨਾ,
ਤੇ ਅਸੀਂ ਸੋਚਦੇ ਸੀਗੇ ਵੀ ਚਲੋ ਵੀ ਕਦੇ ਨਾ ਕਦੇ ਇਹ ਭੀੜ ਘਟੂਗੀ ਹਨਾ, ਪਰ ਇਦਾਂ ਨਹੀਂ ਹੋ ਰਿਹਾ ਹੈਗਾ।
ਰੀਨਾ ਇੱਧਰ ਕੇਸ਼ਨ ਬਣਾ ਵੀ ਇਕਤਾਲੀ ਸੌ ਨੰਬਰ ਆਊਗਾ ਰੀਨਾ।
ਜਦੋਂ ਦੀ ਬਾਈ ਨੇ ਇਹ ਬਾਈ ਗੁਰਪ੍ਰੀਤ ਸਿੰਘ ਜੀ ਉਹਨਾਂ ਨੇ ਸੇਵਾ ਸ਼ੁਰੂ ਕੀਤੀ ਆ, ਉਦੋਂ ਤੋਂ ਲੈ ਕੇ ਹੁਣ ਤੱਕ ਇਹ ਜਿਹੜਾ ਇਕੱਠ ਆ ਲਗਾਤਾਰ ਵਧ ਹੀ ਰਿਹਾ ਵਾ। ਤੇ ਆਪਾਂ ਤੁਹਾਨੂੰ ਬਾਈ ਗੁਰਪ੍ਰੀਤ ਸਿੰਘ ਜੀ ਨਾਲ ਵੀ ਮਿਲਾਉਣੇ ਆ ਥੋੜਾ ਜਿਹਾ। ਤੇ ਇਹ ਸਾਡੀ ਰੱਬੀ ਰੂਹ ਬਾਈ ਗੁਰਪ੍ਰੀਤ ਸਿੰਘ ਜੀ ਨੇ, ਤੇ ਇਹਨਾਂ ਦੀ ਰਹਿਨੁਮਾਈ ਹੇਠ ਹੀ ਸਾਰਾ ਕੁਝ ਚੱਲ ਰਿਹਾ ਵਾ।
ਠੀਕ ਠਾਕ ਹੋ?
ਤੇ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਆ ਵਾਹਿਗੁਰੂ ਨੂੰ, ਬਾਈ ਜੀ ਨੂੰ ਚੜ੍ਹਦੀ ਕਲਾ ਰੱਖਣ ਹਮੇਸ਼ਾ, ਖੁਸ਼ ਰਹਿਣ ਬਾਈ ਜੀ।
ਬਾਬੇ ਨਾਨਕ ਬਾਬੇ ਨਾਨਕ। ਧੰਨਵਾਦ ਤੁਹਾਨੂੰ ਵੀ, ਸੱਚਾ ਸੇਵਾ ਦਸਵੰਧ ਸੇਵਾ ਵਾਲੇ ਵੀਰਾਂ ਨੂੰ ਵੀ ਹੋਰ ਚੜ੍ਹਦੀ ਕਲਾ ਬਖਸ਼ਣ, ਤੁਸੀਂ ਵੱਧ ਚੜ੍ਹ ਕੇ ਸੇਵਾ ਕਰ ਸਕਦੇ।
ਲੀਲਾ, ਹਾਂ, ਧੰਨਵਾਦ, ਧੰਨਵਾਦ ਬਾਈ। ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ।
ਤੇ ਬਾਈ ਗੁਰਪ੍ਰੀਤ ਸਿੰਘ ਜੀ ਸੀਗੇ, ਤੇ ਇਹਨਾਂ ਦੇ ਅਸੀਂ ਸਦਕਾ ਹੀ ਜਿਹੜੀ ਸੇਵਾ ਸ਼ੁਰੂ ਕੀਤੀ ਹੋਈ ਆ ਅਪ੍ਰੈਲ ਮਹੀਨੇ ਦੀ ਹਨਾ, ਅਸੀਂ ਦੁੱਧ ਦੀ ਸੇਵਾ ਲੈ ਕੇ ਇੱਥੇ ਆਉਂਦੇ ਆ ਤੇ ਹੁਣ ਤੱਕ ਸਾਡਾ ਅਠਾਰਵਾਂ ਕੈਂਪ ਆ ਇਹ। ਤੇ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਜਿਹੜੀ ਇਦਾਂ ਦੀ ਸੇਵਾ ਸਾਡੇ ਹਿੱਸੇ ਆਈ ਆ, ਅਸੀਂ ਸ਼ੁਕਰਾਨਾ ਕਰਦੇ ਹਾਂ ਪਰਮਾਤਮਾ ਦਾ ਵੀ ਇਸੇ ਤਰ੍ਹਾਂ ਸਾਨੂੰ ਸੇਵਾ 'ਚ ਲਾਈ ਰੱਖੇ ਵਾਹਿਗੁਰੂ। ਤੇ ਹੁਣ ਜਿਹੜੇ ਅੱਖਾਂ ਦੇ ਕੈਂਪ ਨੇ ਹਨਾ, ਸਾਰਿਆਂ ਨੂੰ ਫਿਰ ਇੱਕ ਵਾਰੀ ਬੇਨਤੀ ਹੈ ਵੀਰੇ ਵੀ ਇਹ ਜਿਹੜਾ ਪਹਿਲਾ ਕੈਂਪ ਸੀਗਾ, ਤੇ ਹੁਣ ਹਰ ਜਿਹੜਾ ਪੰਦਰਾਂ ਦਿਨਾਂ ਬਾਅਦ ਕੈਂਪ ਹੋਇਆ ਕਰਨਾ ਹਨਾ, ਉਹਦੇ ਵਿੱਚ ਅੱਖਾਂ ਦੇ ਚੈੱਕਅਪ ਜ਼ਰੂਰ ਹੋਇਆ ਕਰਨਗੇ ਤੇ ਆਪਰੇਸ਼ਨ ਵੀ ਹੋਇਆ ਕਰਨਗੇ ਹਨਾ। ਇਹ ਸਵਰਗਵਾਸੀ ਸਰਬਜੀਤ ਸਿੰਘ ਗਰੇਵਾਲ ਅਤੇ ਸਵਰਗਵਾਸੀ ਵੀਰਿੰਦਰ ਸਿੰਘ ਗਰੇਵਾਲ ਹਨਾ, ਇਹ ਦੋਨਾਂ ਭਰਾਵਾਂ ਦੀ ਜਿਹੜੇ ਯਾਦ ਦੇ ਵਿੱਚ ਇਹ ਖੂਨਦਾਨ ਕੈਂਪ ਵੀ, ਅੱਖਾਂ ਦੇ ਫ੍ਰੀ ਚੈੱਕਅਪ, ਆਪਰੇਸ਼ਨ ਕੈਂਪ ਲੱਗ ਰਹੇ ਨੇ ਹਨਾ। ਤਾਂ ਸਾਰਿਆਂ ਨੂੰ ਬੇਨਤੀ ਹੈ ਵੀਰੇ, ਵੱਧ ਤੋਂ ਵੱਧ ਇਹਨਾਂ ਚੀਜ਼ਾਂ ਦਾ ਜਿਹੜਾ ਲਾਹਾ ਲਓ। ਇੰਨੀਆਂ ਕੁ ਬੇਨਤੀਆਂ ਨੇ। ਮਿਲਦੇ ਆ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।